ਮੋਕੇ ਤੇ ਰਾਮਤ ਸਿੰਘ ਨੇ ਪਹੁੰਚੇ ਹਨ ਉਹ ਵੀ ਬਹੁਤ ਮਹਿਮਾਨ ਜੀ ਦਾ ਸਭੀ ਦੇਣੀਆਂ ਲੋਕ ਆ ਜੀ ਦੇਖੋ ਭਾਜੀ ਸ਼ਾਰਟਸ ਕਰਵਾ ਦਿਓ ਜੀ ਯਾਰ ਭਰਾ ਪਿੱਛੇ ਬਲਵੀਰ ਹਾਂ ਸਰ ਗੇਂਸਟ ਆ ਰਹੀ ਹੈ ਉਧਰਲੇ ਪਾਸੇ ਨੂੰ ਕਰ ਲੀਏ ਹਾਂ ਹਾਂ ਆਜੋ ਆਜੋ ਇੱਧਰ ਆਜੋ ਪਿੱਛੇ ਕਰ ਲੋ ਜੀ ਕੈਪਟਨ ਮੰਤਰੀ ਜੀ ਨੂੰ ਥੋੜੇ ਦਿਨ ਪਹਿਲਾਂ ਮੇਰੀ ਇੱਕ ਗੱਲਬਾਤ ਜਿਹੜੀ ਆ ਉਹ ਸੀਐਮੂ ਸਾਹਿਬ ਨਾਲ ਹੋਈ ਸੀ ਉਹਨਾਂ ਨੇ ਦੱਸਿਆ ਕਿ ਰੂਲਰ ਖੇਤਰ ਦੇ ਅੰਦਰ ਐਂਬੂਲੈਂਸਾਂ ਦੀ ਥੋੜੀ ਘਾਟ ਆ ਗਈ ਤਾਂ ਮੈਂ ਤੁਰੰਤ ਗੱਲਬਾਤ ਜਿਹੜੀ ਆ ਉਹ ਨਾਲ ਦੀ ਨਾਲ ਆਈਡੀਬੀਆਈ ਬੈਂਕ ਦੇ ਅਧਿਕਾਰੀਆਂ ਨਾਲ ਕੀਤੀ ਇਹਨਾਂ ਨੇ ਕਿਹਾ ਕਿ ਅਸੀਂ ਦੋ ਐਂਬੂਲੈਂਸਾਂ ਜਿਹੜੀਆਂ ਨੇ ਸੰਰੂਅ ਡਿਸਟ੍ਰਿਕਟ ਨੂੰ ਸੀਐਸਆਰ ਫੰਡ ਚੋਂ ਦੇਵਾਂਗੇ ਸੋ ਦੋ ਐਂਬੂਲੈਂਸਾਂ ਜਿਹੜੀਆਂ ਨੇ ਉਹ ਪਿੰਡ ਛਾਦਲੀ ਤੇ ਆਪਣਾ ਪਵਾਨੀਗੜ੍ਹ ਦੇ ਏਰੀਆ ਲਈ ਦਿੱਤੀ ਗਈ ਜਾਨ ਹੈ ਕਿ ਸੋ ਬਹੁਤ ਵੱਡੀ ਸਹੂਲਤ ਜਿਹੜੀ ਆ ਅੱਜ ਹੋਈ ਆ ਕਿਉਂਕਿ ਨਹੀਂ ਕਈ ਵਾਰ ਕੋਈ ਤੇ ਹਾਦਸੇ ਹੋ ਜਾਂਦੇ ਨੇ ਉੱਥੇ ਮਰੀਜ਼ ਜਿਹੜਾ ਉਹ ਸੜਕ ਤੇ ਤੜਫਦਾ ਰਹਿ ਜਾਂਦਾ ਔਰ ਆਪਣੀ ਮੌਤ ਦਾ ਸ਼ਿਕਾਰ ਹੋ ਜਾਂਦਾ ਹੈਗਾ ਸੋ ਉਹਨੂੰ ਬਚਾਉਣ ਦੇ ਲਈ ਇਹ ਬਹੁਤ ਵੱਡਾ ਉਪਰਾਲਾ ਜਿਹੜਾ IDBI ਬੈਂਕ ਵੱਲੋਂ ਕੀਤਾ ਗਿਆ ਮੈਂ ਬੈਂਕ ਦੇ ਅਧਿਕਾਰੀगण ਆਏ ਨੇ ਉਹਨਾਂ ਦਾ ਧੰਨਵਾਦ ਕਰਨਾ ਚਾਹਾਂਗਾ ਕਿਉਂਕਿ ਪਹਿਲਾਂ ਹੀ ਪੰਜਾਬ ਸਰਕਾਰ ਵੱਲੋਂ ਸੜਕ ਸੁਰੱਖਿਆ ਫੋਰਸ ਦਾ ਵੀ ਗਠਨ ਕੀਤਾ ਗਿਆ ਉਹਦੇ ਨਾਲ ਵੱਡੇ ਪੱਧਰ ਤੇ ਠਲ ਪਈ ਆ ਸੋ ਹੋਰ ਮੈਂ ਸਮਝਦਾ ਬੇਸਿਕ ਸਾਨੂੰ ਇਨਫਰਾਸਟ੍ਰਕਚਰ ਵਧਾਉਣ ਦੀ ਲੋੜ ਆ ਸੋ ਉਹਦੇ ਬਾਲ ਇੱਕ ਬਹੁਤ ਵੱਡਾ ਕਦਮ ਆ ਸਰਕਾਰ ਦਾ ਇੱਕ ਤਹਈਆਗਾ ਕਿ ਪੰਜਾਬ ਦੇ ਅੰਦਰ ਸੇ ਸਹੂਲਤਾਂ ਜਿਹੜੀਆਂ ਨੇ ਉਹ ਵੱਡੇ ਪੱਧਰ ਤੇ ਬਤਾਜਾਂ ਜਾਣ ਔਰ ਖਾਸ ਕਰਕੇ ਜਦੋਂ ਸੀਐਸਆਰ ਫੰਡ ਦੀ ਹੁੰਦੀ ਆ ਤਾਂ ਮੇਰੀ ਤਾਂ ਆਦਤ ਆ ਕਿ ਸੀਐਸਆਰ ਫੰਡ ਜਿਹੜਾਗਾ ਉਹ ਜਾਂ ਸਕੂਲਾਂ ਚ ਵਰਤਿਆ ਜਾਵੇ ਜਾਂ ਹਸਪੀਟਲਾਂ ਚ ਵਰਤਿਆ ਜਾਵੇ ਹੁਣੀ ਮੈਂ ਡੀ ਸਾਹਿਬਾਂ ਨਾਲ ਗੱਲ ਕਰ ਰਿਹਾ ਸੀਗਾ ਕਿ ਬੈਂਕ ਦੇ ਅਧਿਕਾਰੀਆਂ ਨੇ ਵੀ ਕਿਹਾਗਾ ਕਿ ਆਉਣ ਵਾਲਾ ਫੰਡ ਜਿਹੜਾ ਉਹ ਅਸੀਂ ਜਿਹੜੇ ਪਿੰਡੂ ਸਕੂਲ ਲੈਗੇ ਉਹਨਾਂ ਦੇ ਅੰਦਰ ਬੇਸਿਕ ਇਨਫਰਾਸਟ੍ਰਕਚਰ ਨੂੰ ਹੋਰ ਮਜ਼ਬੂਤ ਕਰ ਲਈ ਦੇਵਾਂਗੇ ਸ਼ਕੀਮਾ ਸਾਹਿਬ ਜਿਹੜੀ ਦਿੱਲੀ ਦੀ ਹਾਰ ਹੈ ਉਹ ਜਿਹੜੀ ਹਾਰ ਹੈ ਪੰਜਾਬ ਚ ਕੀ ਰੈਐਕਸ਼ਨ ਹੋਊਗਾ ਕੋਈ ਰੈਕਸ਼ਨ ਨਹੀਂ ਜੀ ਪੰਜਾਬ ਸਰਕਾਰ ਚੜ੍ਹਦੀ ਕਲਾ ਚਾਹਲੀ ਵਾਰ ਲੈ ਕੇ ਆ ਰਹੇ ਕੁਝ ਕਾਰਨੀਆ ਔਰ ਮੈਡੀਕਲ ਕਾਲਜ ਦੇ ਤਾਂ ਆਲਰੇਡੀ ਫੰਡ ਜਿਹੜੇ ਨੇ ਉਹ ਕੀਤੇ ਹੋਏ ਨੇ ਔਰ ਥੋੜੀ ਟੈਕਨੀਕਲ ਜਿਹੜੀ ਲੜਾਈ ਸਟੇ ਦੀ ਚੱਲ ਰਹੀ ਹੈ ਉਹਦੇ ਕਰਕੇ ਰੁਕਿਆ ਹਰ ਜਦ ਸਟੇ ਖੁੱਲ ਜਾਂਦੀ ਹੈ ਤਾਂ ਤੁਰੰਤ ਇੱਥੇ 10-12 ਸਾਲ ਤੋਂ ਲਿਫਟ ਖਰਾਬ ਪਈ ਹੈ ਲਿਫਟ ਦਾ ਕਈ ਵਾਰੀ ਗੱਲ ਚੁੱਕੀ ਹੈ ਲਿਫਟ ਨਹੀਂ ਚੱਲਦੀ ਬਿਲਕੁਲ ਪੋਸਟਾਂ ਜਿਹੜੀਆਂ ਨਵੀਆਂ ਰਿਕਰੂਟਮੈਂਟ ਅਸੀਂ ਮੈਂ ਪਿੱਛੇ ਜੇ ਲਗਭਗ 1250 ਹੋਰ ਅਸਾਮੀਆਂ ਦੀ ਰਚਨਾ ਕੀਤੀ ਆ ਸੋ 1250 ਜਦੋਂ ਅਸਾਮੀਆਂ ਭਰਿਆ ਗਈਆਂ ਤਾਂ ਇਹ ਸਮੱਸਿਆ ਜਿਹੜੀ ਹੱਲ ਹੋ ਜਾਏ ਜੀ ਮਾਨ ਸਾਹਿਬ ਇੱਥੇ ਲਿਫਟ ਖਰਾਬ ਪਈ ਆ 10 ਸਾਲ ਤੋਂ 10 ਸਾਲ ਤੋਂ ਕੋਈ ਕਹਿ ਨਹੀਂ ਹੋ ਰਹੀ ਕੋਈ ਚੱਲ ਨਹੀਂ ਰਹੀ ਲਿਫਟ ਅਸੀਂ ਕਈ ਵਾਰੀ ਡਾਕਟਰ ਬਲਬੀਰ ਨੂੰ ਕਹਿ ਚੁੱਕੇ ਹਾਂ ਕਿ ਸੀਐਮੂ ਸਾਹਿਬ ਨਾਲ ਗੱਲ ਕਰਕੇ ਉਹ ਲਿਫਟ ਚਲਾ ਲਵੇ ਸਰ ਕਿਸ ਤਰ੍ਹਾਂ ਦੇ ਦਿਓਗੇ ਐਮਐਲਏ ਭਰਾ ਅੱਜ ਪੈ ਰਿਸ਼ਵਤ ਲੈਣੇ ਦੂਸਰਾ ਦੇਖੋ ਉਹਨਾਂ ਨੇ ਖੁਦ ਜਾ ਕੇ ਪੁਲਿਸ ਨੂੰ ਆਪਣੀ ਕਾਰਵਾਈ ਕਰਨ ਦੀ ਰਿਪੋਰਟ ਦਿੱਤੀ ਜਾ ਕਿ ਇਹਦਾ ਇਨਵੈਸਟੀਗੇਸ਼ਨ ਕੀਤੀ ਜਾਵੇ ਔਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾ ਸੋ ਇਸ ਤਰ੍ਹਾਂ ਦੇ ਅਲੀਗੇਸ਼ਨ ਲੱਗਦੇ ਰਹਿੰਦੇ ਨੇ ਪਰ ਲੇਕਿਨ ਜਦੋਂ ਇਨਵੈਸਟੀਗੇਸ਼ਨ ਹੋ ਕੇ ਤੱਥ ਸਾਹਮਣੇ ਆਉਣਗੇ ਉਸ ਤੋਂ ਬਾਅਦ ਕੁਝ ਕੀਤਾ ਜਾਵੇ। ਵਿਰੋਧੀ ਧਿਰ ਕਹਿੰਦੇ ਕਿ ਈਡੀ ਤੋਂ ਜਾ ਕੇ। ਵਿਰੋਧੀ ਧਿਰ ਜੋ ਕੁਝ ਮਰਜ਼ੀ ਕਹੀ ਜਾਣ ਪੰਜਾਬ ਜਾਣ ਦਾ ਲੋਕ ਜਾਣਦੇ ਨੇਗੇ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਈੜੀ ਦੀ ਦਰਬਾਰਤੋਂ ਕਰਦੀ ਹੈ ਸੀਵੀ ਦੀ ਦਰਬਾਰਤੋਂ ਕਰਦੀ ਹੈ ਇਸ ਕਰਕੇ ਮੈਂ ਸਮਝਦਾ ਕਿ ਉਹ ਦਰਬਾਰਤੋਂ ਕਰਾਉਣੀ ਚਾਹਦੇ ਹੋਣਗੇ ਨਹੀਂ ਲਗਾਤਾਰ ਧਰਨੇ ਜਾਰੀ ਨਹੀਂ ਜੀ ਮਲੇ ਦੇ ਖਿਲਾਫ ਕਦੇ-ਕਦੇ ਧਰਨੇ ਲੱਗਦੇ ਆ ਅੱਜ ਵੀ ਮਾਨ ਸਾਹਿਬ ਦੇਖੋ ਧਰਨੇ ਦੇਣਾ ਅਗਲੇ ਦਾ ਰਾਈਟ ਆ ਪਰ ਲੇਕਿਨ ਐਮਐਲਏ ਸਹਿਬਾਨ ਵੱਲੋਂ ਵੱਡਾ ਦਿਲ ਦਿਖਾਉਂਦੇ ਆ ਉਹਨਾਂ ਨੇ ਖੁਦ ਜਾ ਕੇ ਆਪਣੇ ਸਾਥੀਆਂ ਦੇ ਨਾਲ ਐਸਐਸਪੀ ਸਾਹਿਬ ਦੇ ਅੱਗੇ ਪੇਸ਼ ਹੋ ਕੇ ਕਿਹਾ ਕਿ ਤੁਰੰਤ ਇਹਦੀ ਜਾਂਚ ਹੋਣੀ ਚਾਹੀਦੀ ਹੈ ਬਹੁਤ ਵੱਡੀ ਗੱਲ ਹੈ ਇਹਨੂੰ ਵੀਮ ਨੂੰ ਕਿਸ ਤਰੀਕੇ ਨਾਲ ਦੇਖੀ ਜੁਧ ਨਸ਼ਿਆਂ ਵਿਰੁੱਧ ਜਿਹੜੀ ਮਹਿੰਮ ਮੇਰੀ ਗਵਾਈ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਜੀ ਵੱਲੋਂ ਸਟਾਰਟ ਕੀਤੀ ਗਈ ਹੈ ਕਿ ਇਹ ਆਖਰੀ ਹੱਲਾਗਾ ਨਸ਼ਿਆਂ ਦੇ ਖਿਲਾਫ ਬਿਲਕੁਲ ਜੜ ਤੋਂ ਖਤਮ ਕਰਨੇ ਨੇਗੇ ਮੈਂ ਕੱਲ ਹੀ ਲਗਭਗ 5 ਜ਼ਿਲ੍ਹੇ ਜਾ ਕੇ ਆਇਆ ਕਿ ਬਹੁਤ ਅੱਛਾ ਰਿਸਪੌਂਸ ਆਗਾ ਔਰ ਬਹੁਤ ਬੁਰੀ ਤਰ੍ਹਾਂ ਨਸ਼ੇ ਤਸਕਰਾਂ ਨੂੰ ਤਬਾਹ ਨਸ਼ ਕੀਤਾ ਜਾ ਰਿਹਾਗਾ ਉਹਨਾਂ ਦੇ ਪ੍ਰਾਪਰਟੀਆਂ ਸੀਜ਼ ਕੀਤੀਆਂ ਜਾ ਰਹੀਆਂ ਨੇ ਉਹਨਾਂ ਦੇ ਉੱਤੇ ਜਿਹੜਾ ਹੈਗਾ ਕੇਸ ਦਰਜ ਕੀਤੇ ਜਾ ਰਹੇ ਨੇ ਸੋ ਮੈਂ ਸਮਝਦਾ ਇਹ ਆਖਰੀ ਹੱਲਾਗਾ ਆਉਣ ਵਾਲੇ ਸਮੇਂ ਚ ਪੰਜਾਬ ਚੋਂ ਨਸ਼ਾ ਜਿਹੜਾ ਬਿਲਕੁਲ ਖਤਮ ਹੋ ਜਾਊਗਾ ਸਹੀ ਹੈ ਸੁਪਰੀਮ ਕੋਰਟ ਨੇ ਕਿਹਾਗਾ ਕਿ ਵੀ ਇਹ ਸਹੀ ਨਹੀਂ ਹੈ ਕਿ ਉਹ ਵੀ ਚੇ ਕਰਦੇ ਚਾਹੀਏ ਉਰੀ ਕਰਦੇ ਨੇ ਵੀ ਕਿਸੇ ਦਾ ਘਰ ਤੋੜਨ ਦਾ ਰਾਈਟ ਦੇਖੋ ਜੋ ਵੀ ਕਾਰਵਾਈ ਹੋ ਰਹੀ ਹੈ ਉਹ ਕਾਨੂੰਨ ਦੇ ਅਧੀਨ ਹੋ ਰਹੀ ਹੈ ਜੋ ਕਾਨੂੰਨ ਨੇ ਅਧਿਕਾਰ ਅਧਿਕਾਰੀਆਂ ਨੂੰ ਦਿੱਤੇ ਨੇਗੇ ਉਹਨਾਂ ਦੀ ਵਰਤੋਂ ਹੋ ਰਹੀ ਹੈ